ਅੱਜ ਸਭ ਤੋਂ ਪਹਿਲਾਂ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਨਿਮਾਣੇ ਜਿਹੇ ਨੂੰ ਕਮਲ ਦੇ ਚੋਣ ਨਿਸ਼ਾਨ ਤੇ ਜਿਹੜਾ ਕਿ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਔਰ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਇਸ ਵਾਰਡ ਦੇ ਵਿੱਚੋਂ। ਮੈਂ ਪਹਿਲਾਂ ਵੀ ਕੌਂਸਲਰ ਰਿਹਾ ਔਰ ਸਾਰੇ ਕੰਮ ਕਰਾਏ ਆ ਇਸ ਵਾਰਡ ਦੇ ਵਿੱਚ। ਅੱਜ ਅਸੀਂ ਡੋਰ ਟੂ ਡੋਰ ਸ਼ਕਤੀ ਨਗਰ ਕਰ ਰਹੇ ਹਾਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਤੇ ਲੋਕਾਂ ਨੂੰ ਅਪੀਲ ਕੀ ਕਰੋਗੇ ਵਾਰਡ ਵਾਸੀਆਂ ਨੂੰ?
ਅਸੀਂ ਲੋਕਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਕਿ ਮੇਰੇ ਕੰਮ ਨੂੰ ਔਰ ਆਉਣ ਵਾਲੇ ਜਿਹੜੇ ਲੋਕ ਆ, ਜਿਹੜਾ ਮੇਰੇ ਵਿਰੁੱਧ ਖਲੋਤੇ ਆ, ਉਹਨਾਂ ਨੇ ਕੋਈ ਕੰਮ ਕਰਾਉਣ ਨੂੰ ਇਸ ਵਾਰਡ 'ਚ ਹੈ ਹੀ ਨਹੀਂ, ਉਹ ਕਿਸ ਨਾਂ ਦੀ ਵੋਟ ਮੰਗਣਗੇ ਆਣ ਕੇ?
ਮੌਜੂਦਾ ਪਾਰਟੀ ਦਾਅਵੇ ਕਰ ਰਹੀ ਹੈ ਕਿ ਅਸੀਂ ਆਪਣੇ ਸਾਰੇ ਕੌਂਸਲਰ ਬਣਾਵਾਂਗੇ, ਆਪਣਾ ਮੇਅਰ ਬਣਾਵਾਂਗੇ।
ਦੇਖੋ ਜੀ, ਤੁਸੀਂ 3 ਸਾਲ ਦੇਖ ਲਿਆ, ਸਾਰੀਆਂ ਬੀਬੀਆਂ ਬੈਠ ਹੈਗੀਆਂ, ਇਹਨਾਂ ਨੂੰ ਪੁੱਛੋ ਵੀ ਜਿਹੜਾ 1000 ਰੁਪਈਆ ਇਹਨਾਂ ਨੇ ਵਾਅਦਾ ਕਰਕੇ ਸਰਕਾਰ ਬਣਾ ਲਈ, ਉਹ 1000 ਰੁਪਈਆ ਇਹਨਾਂ ਨੇ ਕਿਉਂ ਨਹੀਂ ਦਿੱਤਾ? ਉਹ ਇਹਨਾਂ ਨੂੰ ਦੇਣਾ ਚਾਹੀਦਾ ਸੀ। ਪੈਨਸ਼ਨਾਂ ਨਹੀਂ ਇਹਨਾਂ ਨੇ ਵਧਾਈਆਂ, ਇਹਨਾਂ ਨੇ 2500 ਕਿਹਾ ਸੀ, ਪੈਨਸ਼ਨ ਨਹੀਂ ਵਧਾਈ। ਇਹਨਾਂ ਕ੍ਰਾਈਮ ਵੱਧ ਗਿਆ, ਚਿੱਟਾ ਵੱਧ ਗਿਆ, ਤੁਹਾਨੂੰ ਸਾਰਾ ਪਤਾ ਹੀ ਹੈ ਇਸ ਗੱਲ ਦਾ ਜੀ।
ਤੇ ਦੂਜੇ ਪਾਸੇ ਕਾਂਗਰਸ ਦਾ ਵੀ ਅਹਿਮ ਰੋਲ ਕਹਿੰਦੇ ਗਿਣਿਆ ਜਾ ਰਿਹਾ ਵਾ।
ਦੇਖੋ ਜੀ, ਕਾਂਗਰਸ ਪਾਰਟੀ ਦਾ ਜਿਹੜਾ ਨੁਮਾਇੰਦਾ ਸਾਡੇ ਇਲਾਕੇ 'ਚ ਖੜਿਆ, ਪਬਲਿਕ ਜਾਣਦੀ ਹੈ, ਉਹ ਪਹਿਲਾਂ ਵੀ ਇਲੈਕਸ਼ਨ ਲੜਿਆ ਸੀ, ਹੁਣ ਫਿਰ ਲੜ ਰਿਹਾ, ਕੋਈ ਗੱਲ ਨਹੀਂ, ਇਹ ਤੇ 21 ਤਰੀਕ ਨੂੰ ਪਤਾ ਲੱਗ ਜਾਣਾ।
ਬੀਜੇਪੀ ਵੱਲੋਂ ਵਾਰਡ ਤੋਂ ਟਿਕਟ ਮਿਲੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਸਾਰਿਆਂ ਨੂੰ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ। ਗੁਲਸ਼ਨ ਰੰਧਾਵਾ ਤੁਹਾਡੀ ਧੀ ਤੁਹਾਡੀ ਸੇਵਾ 'ਚ ਦੁਬਾਰਾ ਹਾਜ਼ਰ ਹਾਂ। ਬੀਜੇਪੀ ਨੇ ਇਸ ਵਾਰ ਮੈਨੂੰ ਟਿਕਟ ਦੇ ਕੇ ਨਿਮਾਣਿਆ ਹੈ ਤੇ ਮੈਂ ਦੁਬਾਰਾ ਤੁਹਾਡੀ ਸੇਵਾ ਸਾਰਿਆਂ ਦੀ, ਇਲਾਕਾ ਨਿਵਾਸੀਆਂ ਦੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇਸ ਦਾ ਪੂਰਾ ਹੁੰਗਾਰਾ ਦਿੱਤਾ ਜਾ ਰਿਹਾ ਇਲਾਕਾ ਨਿਵਾਸੀਆਂ ਵੱਲੋਂ ਵੀ। ਔਰ ਇਹ ਇਲਾਕਾ ਨਿਵਾਸੀ ਸੀ ਮੇਰਾ ਪੂਰਾ ਪਰਿਵਾਰ ਨੇ ਜੀ, ਜਿਹੜਾ ਮੇਰੇ ਨਾਲ ਪੂਰਾ ਹੁੰਮ ਹੁਮਾ ਕੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਅੱਜ ਤੱਕ ਸਾਰਾ ਵਿਕਾਸ ਕਰਵਾਇਆ, ਉਹ ਪੂਰਾ ਅੱਗੇ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਔਰ 24 ਘੰਟੇ ਇਸ ਇਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ।
ਸਮਾਂ ਬਹੁਤ ਘੱਟ ਮਿਲਿਆ, ਲੱਗਦਾ ਕਿਤੇ ਨਾ ਕਿਤੇ ਵੀ ਕਵਰ ਕਰ ਲਵਾਂਗੇ?
ਦੇਖੋ ਜੀ, ਸਾਨੂੰ ਸਮੇਂ ਦੀ ਲੋੜ ਨਹੀਂ ਹੈਗੀ, ਤੁਹਾਡੇ ਸਾਹਮਣੇ ਹੀ ਹੈ ਸਾਰਾ, ਦੱਸ ਹੀ ਰਹੇ ਨੇ ਕਿ ਮੈਨੂੰ ਇਸ ਸਮੇਂ ਦੀ ਜ਼ਰੂਰਤ ਨਹੀਂ ਹੈ। ਇਹ ਚਿਹਰਾ ਉਹਨਾਂ ਨੂੰ ਬਹੁਤ ਪਸੰਦ ਆਇਆ ਜੀ, ਉਹਨਾਂ ਨੇ ਮੈਨੂੰ ਖੁਦ ਬਲਕਿ ਜ਼ੋਰ ਪਾ ਕੇ ਕਿਹਾ ਗਿਆ ਜੀ, ਅੱਜ ਡੋਰ ਟੂ ਡੋਰ ਸਾਡਾ ਕੱਢੋ ਹੀ ਕੱਢੋ। ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਮੈਨੂੰ ਸਮੇਂ ਦੀ ਲੋੜ ਹੈ ਜਾਂ ਨਹੀਂ।
ਮੌਜੂਦਾ ਸਰਕਾਰ ਨੇ ਵਾਅਦਾ ਕੀਤਾ ਸੀ ਮਹਿਲਾਵਾਂ ਦੇ ਨਾਲ, ਕਿੰਨਾ ਕੁ ਖਰਾ ਉਤਰਿਆ?
ਮੌਜੂਦਾ ਸਰਕਾਰਾਂ ਨੇ, ਦੱਸੋ ਭੈਣ ਜੀ, ਤੁਹਾਨੂੰ ਅੱਜ ਤੱਕ 1000 ਰੁਪਏ ਆਇਆ ਜੀ?
3 ਸਾਲ ਹੋ ਗਏ, ਕੋਈ 1000 ਰੁਪਇਆ ਨਹੀਂ ਆਇਆ।
3 ਸਾਲ ਹੋ ਗਏ ਨੇ ਜੀ।
ਕਣਕ ਤੱਕ।
ਹਾਂਜੀ, ਕਣਕ ਵੀ ਵਿੱਚੋਂ।
ਦੇਖੋ ਜੀ, ਉਹਨਾਂ ਨੇ 1000 ਤੇ ਕੀ ਦੇਣਾ ਸੀ? ਜਿਹੜੀ ਕਣਕ ਗਰੀਬ ਆਂਦੀ ਸੀ, ਉਹ ਵੀ ਨਹੀਂ ਉਹਨਾਂ ਨੂੰ ਮਿਲੀ।
ਸੈਂਟਰ ਸਰਕਾਰ
ਸਾਰੇ ਉਹ 3 ਸਾਲ ਤੋਂ ਕਣਕ ਵੀ ਖਾ ਰਹੇ ਨੇ ਔਰ ਪੈਨਸ਼ਨ ਤੇ ਉਹਨਾਂ ਨੇ ਅੱਗੋਂ ਕੀ ਦੇਣੀ ਸੀ ਜੀ?
ਹੁਣ ਜੇ ਮੇਅਰ ਦੀ ਗੱਲ ਕਰੀਏ, ਕੀ ਉਮੀਦ ਹੈਗੀ ਆ ਪੂਰਾ ਵੀ
ਪੈਨਸ਼ਨ ਵੀ ਕਹਿੰਦੇ ਸੀ ਵਧਾ ਦੂੰਗੇ।
ਬਿਲਕੁਲ ਜੀ, ਬਿਲਕੁਲ ਉਮੀਦ ਹੈਗੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ। ਹਰ ਇੱਕ ਪਾਰਟੀ ਨੂੰ ਉਹਨਾਂ ਨੂੰ ਮੌਕਾ ਦੇ ਕੇ ਵੇਖ ਲਿਆ। ਹੁਣ ਇਸ ਵਾਰ ਬੀਜੇਪੀ ਦਾ ਮੇਅਰ ਬਣਾ ਕੇ ਇਹਨਾਂ ਨੂੰ ਸਾਰੀਆਂ ਜੋ ਗਰੀਬਾਂ ਲਈ ਯੋਜਨਾਵਾਂ ਲੈ ਕੇ ਆ ਰਹੇ ਨੇ, ਸਭ ਤੋਂ ਵੱਡੀ ਯੋਜਨਾ ਜੀ ਉਹ ਰੇਹੜੀ ਫੜੀ ਵਾਲਿਆਂ ਵਾਸਤੇ 10,000 ਦੀ ਬਹੁਤ ਵਧੀਆ ਯੋਜਨਾ ਲੈ ਕੇ ਆਏ ਨੇ। ਬਿਨਾਂ ਕਿਸੇ ਸਿਕਿਉਰਿਟੀ ਤੋਂ ਉਹਨਾਂ ਨੂੰ ਲੋਨ ਦੇ ਰਹੀ ਸਰਕਾਰ ਬੀਜੇਪੀ। ਆਯੁਸ਼ਮਾਨ ਯੋਜਨਾ ਚਲਾ ਰਹੀ ਹੈ। ਇਹਨਾਂ ਨੂੰ ਗਰੀਬਾਂ ਦਾ ਹੀ ਸਭ ਤੋਂ ਵੱਧ ਫਾਇਦਾ ਜੀ। ਜੇ ਆ ਕਿ ਨਾ ਆਪਾਂ ਬੀਜੇਪੀ ਸਰਕਾਰ ਬਣਾਵਾਂਗੇ ਤੇ ਆਪਾਂ ਹਰ ਇੱਕ ਇਹਨਾਂ ਨੂੰ ਯੋਜਨਾਵਾਂ ਪਹੁੰਚਾ ਕਰ ਸਕਾਂਗੇ।
ਕਹਿਣਾ ਚਾਹੋਗੇ, ਅੱਜ ਤੁਸੀਂ ਡੋਰ ਟੂ ਡੋਰ ਚੱਲ ਰਹੇ ਹੋ, ਭਾਜਪਾ ਦੇ ਕੈਂਡੀਡੇਟ ਤੁਹਾਡੇ ਨਾਲ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿੱਦਾਂ ਕਿੱਦਾਂ ਦੀਆਂ ਉਮੀਦਾਂ ਇਹਨਾਂ ਤੋਂ?
ਹਾਂਜੀ, ਬਹੁਤ ਵਧੀਆ ਸਾਨੂੰ ਉਮੀਦਾਂ ਹੈ ਜੀ। ਅੱਗੇ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਹੈਗੇ ਆ। ਹੁਣ ਵੀ ਸਾਨੂੰ ਉਮੀਦ ਹੈ ਕਿ ਬਹੁਤ ਸਾਡੇ ਕੰਮ ਕਰਨਗੇ, ਵਧੀਆ ਕਰਨਗੇ ਔਰ ਨਵਨੀਤ ਬਿੱਟੂ ਦੇ ਨਾਲੇ ਚੱਲ ਰਹੇ ਨੇ, ਸ਼ੁਰੂ ਤੋਂ ਚੱਲ ਰਹੇ ਨੇ। ਅੱਜ ਵੀ ਉਹਨਾਂ ਨੇ ਰਿਸਪੌਂਸ ਦਿੱਤਾ ਹੈ ਹੈਪੀ ਰੰਧਾਵਾ ਜੀ ਨੂੰ ਔਰ ਗੁਲਸ਼ਨ ਜੀ ਨੂੰ ਕਿ ਸਾਡੇ ਨਾਲ ਸਪੋਰਟ ਕਰੋ। ਇਸ ਕਰਕੇ ਅਸੀਂ ਵੀ ਸਪੋਰਟ ਕਰ ਰਹੇ ਹਾਂ ਤੇ ਇਹ ਵੀ ਸਪੋਰਟ ਕਰ ਰਹੇ ਹੈ ਔਰ ਬਹੁਤ ਵਧੀਆ ਰਿਸਪੌਂਸ।
ਹੋਰ ਪਾਰਟੀਆਂ ਦੇ ਕੈਂਡੀਡੇਟ ਵੀ ਆ ਮੈਦਾਨ ਦੇ ਵਿੱਚ, ਕੀ ਕਹਿਣਾ?
ਹਾਂਜੀ, ਹੈਗੇ ਹੈ ਬੇਸ਼ੱਕ, ਪਰ ਉਹਨਾਂ ਦਾ ਸਾਨੂੰ ਅੱਜ ਤੱਕ ਕੋਈ ਕੰਮ ਨਹੀਂ ਨਜ਼ਰ ਆਇਆ ਔਰ ਜਦੋਂ ਦੇ ਸਾਡੇ ਹੈਪੀ ਰੰਧਾਵਾ ਜੀ ਆਏ ਆ, ਸਾਨੂੰ ਗਲੀਆਂ ਵੀ ਸਹੀ ਮਿਲੀਆਂ, ਬਣੀਆਂ ਹੋਈਆਂ ਔਰ
ਆਮ ਆਦਮੀ ਕਹਿ ਰਹੀ ਬਦਲਾਵ ਲਿਆਂਦਾ, ਬਦਲਾਵ ਲਿਆਵਾਂਗੇ ਦੁਬਾਰਾ।
ਬਿਲਕੁਲ ਨਹੀਂ ਜੀ। 1000 ਰੁਪਇਆ ਕਿਹਾ ਸੀ ਉਹਨਾਂ ਨੇ ਕਿ ਲੇਡੀਜ਼ ਨੂੰ ਦੇਵਾਂਗੇ, ਕੋਈ 1000 ਰੁਪਇਆ ਨਹੀਂ ਮਿਲਿਆ। ਪੈਨਸ਼ਨਾਂ ਵੀ ਵਧਾਉਣ ਨੂੰ ਕਿਹਾ ਸੀ, ਉਹ ਵੀ ਨਹੀਂ ਵਧੀਆਂ ਔਰ ਕਣਕ 'ਚ ਵੀ ਸ਼ੋਰਟੇਜ ਹੋ ਰਹੀ ਹੈ। ਔਰ ਹੈਪੀ ਰੰਧਾਵਾ ਜੀ ਔਰ ਗੁਲਸ਼ਨ ਦੇ ਵੱਲੋਂ ਸਾਨੂੰ ਬਹੁਤ ਉਮੀਦਾਂ ਹੈਗੀਆਂ ਔਰ ਇਹ ਕਰਨ ਵੀ ਸਾਡੀ ਉਮੀਦਾਂ ਪੂਰੀਆਂ।